ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੰਨੈ ਤਰੈ ਤਾਰੇ ਗੁਰ ਸਿੱਖ। ਜਪੁਜੀ ਸਾਹਿਬ ਦੀ ਇਹ ਪੰਕਤੀ ਮੰਨੈ ਤਰੈ ਤਾਰੇ ਗੁਰ ਸਿੱਖ, ਆਓ ਇਸ ਪੰਕਤੀ ਦੇ ਅਰਥ ਵਿਚਾਰ ਕਰੀਏ। ਮੰਨੇ ਦੀ ਸਮਝ ਆਉਂਦੀ ਹੈ। ਮੰਨੈ ਦਾ ਅਰਥ ਹੈ ਮਨ ਦਾ ਰਾਜ਼ੀ ਹੋ ਜਾਣਾ, ਮਨ ਦਾ ਪੂਰਾ ਰਾਜ਼ੀ ਹੋ ਜਾਣਾ, ਮਨ ਦਾ ਮੰਨ ਜਾਣਾ। ਇਸ ਸ੍ਰਿਸ਼ਟੀ ਦੀ ਇੱਕ ਇਕਾਈ ਹੈ, ਉਸ ਇਕਾਈ ਨਾਲ ਰੂਹ ਤੋਂ ਰਾਜ਼ੀ ਹੋ ਜਾਣਾ ਮੰਨਣ ਹੈ ਅਤੇ ਇਸੇ ਇੱਕ ਇਕਾਈ ਦੇ ਕੇਂਦਰ ਦੀ ਰਜ਼ਾ ਨੂੰ ਸਮਝ ਕੇ ਇਸ ਦੀ ਰਜ਼ਾ ਵਿੱਚ ਜੀਵਨ ਜਿਉਣਾ ਮੰਨਣ ਹੈ। ਗੁਰ, ਗੁਰੂ ਅਤੇ ਸਿੱਖ ਦਾ ਅਰਥ ਵੀ ਸਮਝ ਵਿੱਚ ਆਉਂਦਾ ਹੈ। ਸਿੱਖ ਉਹ ਹੈ ਜੋ ਆਪਣੇ ਜੀਵਨ ਦੇ ਸਾਰ ਤੱਤ ਨੂੰ ਜਾਣਨ ਦੀ ਜਾਚ ਸਿੱਖਦਾ ਹੈ। ਗੁਰੂ ਉਹ ਹੈ ਜਿਸ ਤੋਂ ਸਿੱਖ ਨੇ ਸਿੱਖਿਆ ਲੈਣੀ ਹੈ। ਫਿਰ ਇਹ ਤਰ ਜਾਣਾ ਕੀ ਹੈ? ਅਸੀਂ ਕਈ ਵਾਰ ਸਹਿਜ ਸੁਭਾਅ ਵੀ ਕਹਿੰਦੇ ਹਾਂ ਕਿ ਉਸ ਬੰਦੇ ਨੂੰ ਤਾਂ ਉਸ ਦੇ ਮਿੱਤਰ ਨੇ ਤਾਰ ਦਿੱਤਾ ਹੈ, ਉਸ ਬੰਦੇ ਨੂੰ ਤਾਂ ਉਸ ਦੇ ਆਪਣਿਆਂ ਨੇ ਹੀ ਡੋਬ ਦਿੱਤਾ ਹੈ। ਦੁਨੀਆਂਦਾਰੀ ਦੀ ਭਾਸ਼ਾ ਵਿੱਚ ਤਰਨ ਦਾ ਅਰਥ ਹੈ ਕਿਸੇ ਦਾ ਕਿਸੇ ਨੇ ਕੋਈ ਕੰਮ ਸਵਾਰ ਦੇਣਾ ਜਾਂ ਵਿਗਾੜ ਦੇਣਾ, ਉਸ ਨੂੰ ਹੀ ਤਾਰਨਾ ਅਤੇ ਡੋਬ ਦੇਣਾ ਆਖਦੇ ਹਨ। ਧਰਮ ਦੀ ਦੁਨੀਆ ਵਿੱਚ, ਧਰਮ ਦੀ ਬੋਲੀ ਵਿੱਚ ਵੀ ਤਰਨ ਦਾ ਅਰਥ ਸਵਾਰ ਦੇਣਾ ਹੀ ਹੈ, ਪਰ ਇੱਥੇ ਕੋਈ ਕੰਮ ਨਹੀਂ ਸਵਾਰਨਾ। ਇੱਥੇ ਇੱਕ ਗੁਰੂ ਨੇ ਆਪਣੇ ਸਿੱਖ ਦੇ ਆਪੇ ਨੂੰ ਸਵਾਰਨਾ ਹੈ, ਸੁਧਾਰਨਾ ਹੈ, ਸਿੱਖ ਦੇ ਮਨ ਨੂੰ, ਸਿੱਖ ਦੇ ਚਿੱਤ ਨੂੰ, ਸਿੱਖ ਦੀ ਬੁੱਧੀ ਨੂੰ ਘੜਨਾ ਹੈ। ਗੁਰਬਾਣੀ ਦਾ ਫਰਮਾਨ ਹੈ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਮਨੁੱਖ ਦੇ ਪੈਦਾ ਹੋ ਜਾਣ ਤੋਂ ਬਾਅਦ ਮਨੁੱਖ ਦੇ ਆਲੇ ਦੁਆਲੇ ਅਨੇਕਾਂ ਲਹਿਰਾਂ ਹਨ, ਕਾਮਨਾਵਾਂ ਦੀਆਂ ਲਹਿਰਾਂ ਹਨ। ਸਾਰੀਆਂ ਕਾਮਨਾਵਾਂ ਕਦੀ ਵੀ ਕਿਸੇ ਦੀਆਂ ਪੂਰੀਆਂ ਨਹੀਂ ਹੁੰਦੀਆਂ। ਜਦੋਂ ਕਾਮਨਾਵਾਂ, ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਫਿਰ ਕ੍ਰੋਧ ਦੀ ਲਹਿਰ ਪੈਦਾ ਹੁੰਦੀ ਹੈ, ਫਿਰ ਮੋਹ ਦੀ ਲਹਿਰ ਪੈਦਾ ਹੁੰਦੀ ਹੈ ਕਿ ਜੋ ਮੇਰੇ ਕੋਲ ਹੈ ਕਿਤੇ ਉਹ ਮੈਥੋਂ ਛੁੱਟ ਨਾ ਜਾਏ। ਬੰਦਾ ਬਹੁਤ ਲੰਬਾ ਜੀਣਾ ਚਾਹੁੰਦਾ ਹੈ, ਪਰ ਜੀਵਨ ਮਨੁੱਖ ਦੇ ਹੱਥ ਵਿੱਚ ਨਹੀਂ। ਇਹ ਵੀ ਇੱਕ ਲਹਿਰ ਹੈ। ਫਿਰ ਅਨੇਕਾਂ ਤਰ੍ਹਾਂ ਦੀਆਂ ਹੋਰ ਲਹਿਰਾਂ ਹਨ, ਚਿੰਤਾਵਾਂ ਹਨ।
ਦੁੱਖ ਅਤੇ ਸੁੱਖ ਦੀਆਂ ਲਹਿਰਾਂ ਹਨ। ਲੋੜ ਤੋਂ ਜ਼ਿਆਦਾ ਸੁੱਖ ਵੀ ਦੁੱਖ ਪੈਦਾ ਕਰ ਦਿੰਦਾ ਹੈ। ਇਹ ਸਾਰੀਆਂ ਲਹਿਰਾਂ ਹੀ ਜਮ ਹਨ। ਗੁਰਬਾਣੀ ਨੇ ਇਹਨਾਂ ਸਾਰੀਆਂ ਲਹਿਰਾਂ ਨੂੰ ਜਮ ਆਖਿਆ ਹੈ। ਇਹ ਲਹਿਰਾਂ ਹੀ ਮਨੁੱਖ ਦੇ ਮੂੰਹ ਤੇ ਚੋਟਾਂ ਮਾਰਦੀਆਂ ਹਨ। ਇਹ ਲਹਿਰਾਂ ਹੀ ਭਵਜਲ ਹੈ। ਇਹ ਲਹਿਰਾਂ ਹੀ ਸੰਸਾਰ ਹੈ। ਇਹਨਾਂ ਲਹਿਰਾਂ ਵਿੱਚ ਗੁਆਚ ਜਾਣਾ ਜੀਵਨ ਦਾ ਔਝੜਾ ਰਾਹ ਹੈ, ਜੀਵਨ ਦਾ ਗਲਤ ਰਾਹ ਹੈ। ਗੁਰਬਾਣੀ ਦਾ ਫਰਮਾਨ ਹੈ, ਜਿਚਰ ਇਹ ਮਨ ਲਹਿਰੀਂ ਵਿੱਚ ਹੈ, ਹਉਮੈ ਬਹੁਤ ਹੰਕਾਰ। ਚਿੰਤਾ, ਦੁੱਖ, ਸੁੱਖ, ਕਾਮ, ਹੰਕਾਰ, ਇਹਨਾਂ ਸਭ ਲਹਿਰਾਂ ਉੱਤੇ ਤਰ ਜਾਣਾ ਹੀ ਸਫਲ ਜੀਵਨ ਹੈ, ਜੀਵਨ ਦੀ ਸਫਲ ਯਾਤਰਾ ਹੈ। ਇਹ ਲਹਿਰਾਂ ਉੱਤੇ ਤਰਨਾ ਹੀ ਗੁਰੂ ਤੋਂ ਸਿੱਖਣਾ ਹੈ। ਸਤਿਗੁਰ ਉਹ ਹੈ ਜੋ ਆਪ ਲਹਿਰਾਂ ਤੋਂ ਉੱਚਾ ਉੱਠ ਜਾਂਦਾ ਹੈ। ਜੀਵਨ ਦੀ ਇਸ ਕਹਾਣੀ ਨੂੰ ਤਰਨਾ ਜਾਂ ਤਾਰਨਾ ਆਖਦੇ ਹਨ। ਭਵਜਲ ਤੋਂ ਪਾਰ ਹੋ ਜਾਣਾ, ਉਧਾਰ ਹੋ ਜਾਣਾ, ਆਤਮ ਦਾ ਪਾ ਲੈਣਾ, ਰੱਬ ਦੇ ਰਸਤੇ ਤੇ ਚੱਲ ਪੈਣਾ, ਧਰਮ ਦੇ ਰਾਹ ਤੇ ਚੱਲ ਪੈਣਾ, ਪੰਥ ਦੇ ਰਾਹ ਤੇ ਚੱਲ ਪੈਣਾ, ਇਹ ਸਭ ਤਰਨਾ ਹੈ, ਇਹ ਸਭ ਉਧਾਰਨਾ ਹੈ। ਫਿਰ ਇਸ ਨੂੰ ਜੋ ਮਰਜ਼ੀ ਸ਼ਬਦ ਦਈਏ, ਗੱਲ ਇੱਕੋ ਹੈ। ਇਸ ਕਹਾਣੀ ਦੀ ਸਮਝ ਗੁਰੂ ਤੋਂ ਪੈਂਦੀ ਹੈ। ਇਹਨਾਂ ਲਹਿਰਾਂ ਦਾ ਮਲਾਹ ਗੁਰੂ ਹੈ। ਗੁਰਬਾਣੀ ਦਾ ਫਰਮਾਨ ਹੈ, ਗੁਰ ਪਉੜੀ ਬੇੜੀ ਗੁਰੂ, ਗੁਰ ਤੁਲਹਾ ਹਰ ਨਾਉ, ਗੁਰ ਸਰ ਸਾਗਰ ਬੋਹਥਾ, ਗੁਰ ਤੀਰਥ ਦਰਿਆਓ। ਫਿਰ ਗੁਰੂ ਕਿੱਥੋਂ ਲੱਭੋਗੇ? ਗੁਰੂ ਨੂੰ ਕਿਵੇਂ ਲੱਭੋਗੇ ਜੋ ਸਾਨੂੰ ਇਹਨਾਂ ਲਹਿਰਾਂ ਉੱਤੇ ਤਾਰ ਦੇਵੇ? ਮੈਂ ਬਹੁਤ ਲੋਕਾਂ ਨੂੰ ਇਹ ਕਹਿੰਦਿਆਂ ਸੁਣਿਆ ਹੈ ਕਿ ਮੈਂ ਜੇਕਰ ਗੁਰੂ ਮੰਨਦਾ ਹਾਂ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ, ਮੈਂ ਜੇਕਰ ਝੁਕਦਾ ਹਾਂ ਤਾਂ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ ਹਾਂ, ਹੋਰ ਕਿਸੇ ਅੱਗੇ ਮੈਂ ਕਦੇ ਝੁਕਿਆ ਨਹੀਂ। ਪਰ ਐਸੇ ਲੋਕਾਂ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਵਿੱਚੋਂ ਗੁਰੂ ਨੂੰ ਪਾ ਲਿਆ ਹੈ? ਗੁਰੂ ਗ੍ਰੰਥ ਸਾਹਿਬ ਵਿੱਚੋਂ ਗੁਰੂ ਪਾਉਣਾ ਇੰਨਾ ਸੌਖਾ ਨਹੀਂ। ਜੇਕਰ ਸਾਰੇ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਅੱਗੇ ਝੁਕ ਝੁਕ ਕੇ ਗੁਰੂ ਪਾ ਲਿਆ ਹੁੰਦਾ ਤਾਂ ਸਿੱਖਾਂ ਦੀ ਹਾਲਤ ਇਸ ਤਰ੍ਹਾਂ ਦੀ ਨਾ ਹੁੰਦੀ ਜਿਸ ਤਰ੍ਹਾਂ ਦੀ ਅੱਜ ਹੈ। ਧਰਮ ਦੇ ਗਿਆਨ ਦੇ ਮਾਮਲੇ ਵਿੱਚ ਸਿੱਖ ਦੁਨੀਆ ਦੇ ਦੂਜੇ ਲੋਕਾਂ ਨਾਲੋਂ ਕੋਈ ਬਹੁਤੇ ਵਧੀਆ ਨਹੀਂ। ਹਾਂ, ਕੋਈ ਇੱਕ ਅੱਧ ਮਨੁੱਖ ਹੋ ਸਕਦਾ ਹੈ ਜਿਸ ਨੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਗੁਰੂ ਨੂੰ ਪਾ ਲਿਆ ਹੋਵੇ, ਪਰ ਉਸ ਦੀ ਅਸੀਂ ਸੁਣਦੇ ਨਹੀਂ।
ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਮੈਂ ਹੀ ਝੁਕਾਂਗਾ, ਮੇਰਾ ਹੰਕਾਰ ਨਹੀਂ ਝੁਕਦਾ। ਜਿਸ ਮਨੁੱਖ ਨੂੰ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਣਾ ਆ ਗਿਆ, ਉਸ ਮਨੁੱਖ ਨੂੰ ਤਾਂ ਸਾਰੀ ਸ੍ਰਿਸ਼ਟੀ ਅੱਗੇ ਝੁਕਣਾ ਆ ਜਾਂਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਰੇਣੁਕਾ ਦਾ ਅਰਥ ਹੈ ਧੂੜ ਹੋ ਜਾਣਾ, ਸਭ ਦੀ ਧੂੜ ਹੋ ਫਿਰ ਮੇਰੇ ਪਾਸ ਆਉਣਾ। ਇੰਨੀ ਨਿਮਰਤਾ ਚਾਹੀਦੀ ਹੈ ਗੁਰੂ ਅੱਗੇ ਝੁਕਣ ਲਈ। ਹੰਕਾਰ ਪੱਥਰ ਹੈ, ਹੰਕਾਰ ਠੋਸ ਹੈ। ਅਸੀਂ ਹੰਕਾਰ ਨਾਲ ਝੁਕਦੇ ਹਾਂ, ਅਸੀਂ ਕੇਵਲ ਪਦਾਰਥ ਦੀ ਮੰਗ ਕਰਕੇ ਝੁਕਦੇ ਹਾਂ, ਅਸੀਂ ਵਪਾਰੀ ਹੋ ਕੇ ਝੁਕਦੇ ਹਾਂ। ਗੁਰੂ ਤੱਕ ਪਹੁੰਚਣ ਲਈ ਤਰਲ ਹੋਣਾ ਪਵੇਗਾ। ਹੰਕਾਰ ਪੱਥਰ ਹੈ, ਠੋਸ ਹੈ ਅਤੇ ਪਰਮਾਤਮਾ ਤੱਕ ਪਹੁੰਚਣ ਲਈ ਭਾਫ ਹੀ ਹੋ ਜਾਣਾ ਪਵੇਗਾ। ਜੇਕਰ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਪੂਰਾ ਜਾਣਨਾ ਹੈ ਤਾਂ ਉਸ ਨੂੰ ਅਜਿਹਾ ਗੁਰ ਉਸਤਾਦ ਲੱਭਣਾ ਪਵੇਗਾ, ਜਿਉਂਦਾ ਜਾਗਦਾ ਗੁਰ ਉਸਤਾਦ ਲੱਭਣਾ ਪਵੇਗਾ, ਜਿਸ ਨੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਗੁਰੂ ਨੂੰ ਪਾ ਲਿਆ ਹੋਵੇ। ਪਹਿਲਾਂ ਤੁਹਾਨੂੰ ਉਸ ਜਿਉਂਦੇ ਉਸਤਾਦ ਤੋਂ ਗੁਰੂ ਤੱਕ ਪਹੁੰਚਣ ਦੀ ਜੁਗਤ ਜਾਣਨੀ ਪਵੇਗੀ, ਕਿਉਂਕਿ ਜਿਉਂਦਾ ਗੁਰ ਉਸਤਾਦ ਹੀ ਤੁਹਾਨੂੰ ਰੋਕ ਸਕਦਾ ਹੈ, ਟੋਕ ਸਕਦਾ ਹੈ, ਤੁਹਾਡੇ ਥੱਪੜ ਮਾਰ ਸਕਦਾ ਹੈ, ਤੁਹਾਡੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਤੁਹਾਨੂੰ ਸ਼ਰਮਸਾਰ ਕਰ ਸਕਦਾ ਹੈ, ਉਂਗਲ ਫੜ ਕੇ ਤੋਰ ਸਕਦਾ ਹੈ। ਅਧਿਆਤਮ ਦਾ ਕੁਝ ਸਫ਼ਰ ਤੈਅ ਕਰਕੇ ਹੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੱਕ ਪਹੁੰਚਣ ਜੋਗਾ ਹੋਇਆ ਜਾ ਸਕਦਾ ਹੈ। ਆਪਣੇ ਵਿੱਚੋਂ ਬਹੁਤ ਲੋਕ ਕੋਈ ਕਿਸੇ ਸੰਤ ਕੋਲ, ਕੋਈ ਕਿਸੇ ਸੰਤ ਕੋਲ ਜਾਂਦਾ ਹੈ। ਜਾਣਾ ਚਾਹੀਦਾ ਹੈ, ਸੰਤ ਕੋਲ ਜ਼ਰੂਰ ਜਾਣਾ ਚਾਹੀਦਾ ਹੈ, ਪਰ ਇਹ ਯਾਦ ਰੱਖਣਾ ਕਿ ਜਿਸ ਸੰਤ ਕੋਲੋਂ ਤੁਹਾਡੇ ਅੰਦਰ ਆਤਮਾ ਦਾ ਦੀਵਾ ਨਹੀਂ ਬਲਿਆ, ਤੁਹਾਡੇ ਅੰਦਰ ਲੋ ਨਹੀਂ ਲੱਗੀ, ਤਾਂ ਸਮਝ ਲਵੋ ਕਿ ਜਾਂ ਤਾਂ ਉਹ ਸੰਤ ਝੂਠਾ ਹੈ ਜਾਂ ਤੁਸੀਂ ਕੇਵਲ ਸੰਸਾਰੀ ਪਦਾਰਥ ਮੰਗਣ ਵਾਲੇ ਵਪਾਰੀ ਹੋ ਕੇ ਉਸ ਸੰਤ ਕੋਲ ਜਾਂਦੇ ਹੋ। ਸੰਸਾਰ ਦਾ ਪਦਾਰਥ ਹਰ ਜਗ੍ਹਾ ਮਿਲ ਜਾਂਦਾ ਹੋਵੇਗਾ, ਪਰ ਆਤਮ ਦਾ ਦੀਵਾ ਕੋਈ ਸੱਚਾ ਸੰਤ ਹੀ ਜਗਾ ਸਕਦਾ ਹੈ। ਸੰਸਾਰ ਵਿੱਚ ਖੇਡਣ ਲਈ ਖਿਡੌਣੇ ਤੁਹਾਨੂੰ ਜਣਾ ਖਣਾ ਹਰ ਸੰਤ ਹੀ ਦੇ ਦੇਵੇਗਾ। ਇਹਨਾਂ ਖਿਡੌਣਿਆਂ ਦਾ ਆਤਮ ਦੀ ਦੁਨੀਆ ਵਿੱਚ, ਧਰਮ ਦੀ ਦੁਨੀਆ ਵਿੱਚ ਕੋਈ ਬਹੁਤਾ ਮੁੱਲ ਨਹੀਂ।
ਮੰਨੈ ਤਰੈ ਤਾਰੇ ਗੁਰ ਸਿੱਖ। ਹਰ ਕੋਈ ਚਾਹੁੰਦਾ ਹੈ ਕਿ ਸਮਾਜ ਸੁਧਰਿਆ ਹੋਵੇ, ਕੋਈ ਚੋਰੀ, ਕੋਈ ਬੇਈਮਾਨੀ, ਕੋਈ ਠੱਗੀ ਨਾ ਹੋਵੇ, ਸਭ ਵਿੱਚ ਬਰਾਬਰ ਦੀ ਵੰਡ ਹੋਵੇ, ਸਭ ਆਨੰਦ ਵਿੱਚ ਜੀਵਨ ਜੀ ਕੇ ਇਸ ਧਰਤੀ ਤੋਂ ਵਿਦਿਆ ਹੋਣ। ਇਸ ਲਈ ਸਾਨੂੰ ਸਭ ਨੂੰ ਪਰਮਾਤਮਾ ਅੱਗੇ ਅਰਦਾਸ ਕਰਨੀ ਚਾਹੀਦੀ ਹੈ, ਜਾਂ ਜਿੱਥੇ ਜਿੱਥੇ ਵੀ ਕੋਈ ਅਰਦਾਸ, ਫਰਿਆਦ, ਬੇਨਤੀ ਕਰਦਾ ਹੈ, ਉੱਥੇ ਬੇਨਤੀ ਕਰਨੀ ਚਾਹੀਦੀ ਹੈ ਕਿ ਹੇ ਪਰਮਾਤਮਾ, ਮੈਨੂੰ ਜਾਗ ਬਖਸ਼, ਮੈਨੂੰ ਵਿਵੇਕ ਬਖਸ਼, ਮੈਨੂੰ ਉਹ ਸੰਗਤ ਮਿਲਾ ਜਿਸ ਨਾਲ ਲੱਗ ਕੇ ਮੈਂ ਤੇਰੇ ਘਰ ਦੇ, ਤੇਰੇ ਪੰਥ ਦੇ ਰਸਤੇ ਉੱਤੇ ਚੱਲ ਸਕਾਂ, ਮੈਨੂੰ ਉਹ ਮਾਰਗ ਦੀ ਸੋਝੀ ਦੇ। ਗੁਰਬਾਣੀ ਦਾ ਫਰਮਾਨ ਹੈ, ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦੱਸੇ ਤਿਨ ਜਾਉ, ਜਿਨੀ ਮੇਰਾ ਪਿਆਰਾ ਰਾਵਿਆ ਤਿਨ ਪਿਛੈ ਲਾਗ ਫਰਾਉ, ਕਰ ਮਿੰਨਤ ਕਰ ਜੋਦੜੀ ਮੈਂ ਪ੍ਰਭ ਮਿਲਨੇ ਕਾ ਚਾਉ। ਜੇਕਰ ਗੁਰੂ ਐਸੀ ਅਰਦਾਸ ਕਰ ਸਕਦਾ ਹੈ, ਮੈਨੂੰ ਉਸ ਰਸਤੇ ਪਾ ਜਿਨ੍ਹਾਂ ਨੇ ਮੇਰਾ ਪਿਆਰਾ, ਜਿਨ੍ਹਾਂ ਨੇ ਮੇਰਾ ਪ੍ਰਭੂ ਰਾਵਿਆ ਹੈ, ਕਮਾਇਆ ਹੈ, ਮੈਂ ਉਹਨਾਂ ਦੇ ਪਿੱਛੇ ਲੱਗਾ ਫਿਰਾਂ, ਮੈਂ ਉਹਨਾਂ ਨੂੰ ਮਿੰਨਤ ਕਰਾਂ, ਜੋਦੜੀ ਕਰਾਂ ਕਿ ਮੈਨੂੰ ਵੀ ਪ੍ਰਭ ਮਿਲਣੇ ਦਾ ਚਾਅ ਹੈ। ਜੇਕਰ ਗੁਰੂ ਐਸੀ ਅਰਦਾਸ ਜੋਦੜੀ ਕਰ ਸਕਦਾ ਹੈ, ਫਿਰ ਅਸੀਂ ਕਿਉਂ ਨਹੀਂ ਕਰਦੇ? ਅਸੀਂ ਕਿਉਂ ਕਿਸੇ ਸੰਤ ਕੋਲ ਜਾ ਕੇ ਕੇਵਲ ਦੁਨੀਆਂਦਾਰੀ ਦੇ ਖਿਡੌਣੇ ਪਦਾਰਥ ਮੰਗਦੇ ਹਾਂ? ਇਸ ਲਈ ਮੈਂ ਤਾਂ ਇਹ ਕਵਾਂਗਾ ਕਿ ਸਾਨੂੰ ਉਸ ਗੁਰ ਉਸਤਾਦ, ਉਸ ਸੰਤ ਦੀ ਭਾਲ ਕਰਨੀ ਹੋਵੇਗੀ ਜੋ ਆਪ ਤਰਿਆ ਹੋਇਆ ਹੈ, ਅਤੇ ਉਹ ਹੀ ਉਸੇ ਦੇ ਲੜ ਲੱਗ ਕੇ ਅਸੀਂ ਵੀ ਤਰ ਸਕਦੇ ਹਾਂ। ਮੰਨੈ ਤਰੈ ਤਾਰੇ ਗੁਰ ਸਿੱਖ, ਜਿਸ ਦਾ ਆਪ ਆਪਣਾ ਮੰਨਣ ਹੋ ਗਿਆ ਹੈ, ਜੋ ਆਪ ਤਰ ਗਿਆ ਹੈ, ਉਹ ਹੀ ਅੱਗੇ ਸਿੱਖਿਆ ਦੇ ਕੇ ਤਾਰਨ ਦੇ ਲਾਇਕ ਬਣਦਾ ਹੈ। ਮੰਨੈ ਤਰੈ ਤਾਰੇ ਗੁਰ ਸਿੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।